ਹਾਂਜੀ, ਤੁਹਾਡਾ ਸਵਾਗਤ ਹੈ Vikram_vlogs ਦੇ ਵਿੱਚ। ਤੇ ਅੱਜ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਦੀ ਆਪਾਂ ਨੂੰ ਛੁੱਟੀ ਸੀਗੀ, ਤੇ ਤਾਂ ਹੀ ਆਪਾਂ ਅੱਜ ਜਾ ਰਹੇ ਹਾਂ ਸ੍ਰੀ ਅੜੀਸਰ ਸਾਹਿਬ। ਤੇ ਤੁਸੀਂ ਬਣੇ ਰਹੋ ਅੱਜ ਦੇ ਵਲੌਗ ਨਾਲ, ਆਪਾਂ ਸਾਰਾ ਤੁਹਾਨੂੰ ਸ੍ਰੀ ਅੜੀਸਰ ਸਾਹਿਬ ਦਾ ਸਾਰਾ ਗੁਰਦੁਆਰੇ ਦੇ ਦਰਸ਼ਨ ਕਰਾਵਾਂਗੇ। ਚਲੋ ਫਿਰ ਕਰਦੇ ਹਾਂ ਅੱਜ ਦਾ ਵਲੌਗ ਸ਼ੁਰੂ।
ਹਾਂਜੀ, ਅਸੀਂ ਜਾ ਰਹੇ ਹਾਂ ਪਿੰਡ ਦੇ ਬੱਸ ਸਟੈਂਡ ਤੇ, ਇੱਥੋਂ ਬੱਸ ਤੇ ਜਾਵਾਂਗੇ ਅਸੀਂ ਅੜੀਸਰ ਸਾਹਿਬ। ਚਲੋ ਫਿਰ ਚੱਲਦੇ।
ਹੁਣ ਆਪਾਂ ਬੱਸ 'ਚ ਬੈਠ ਚੁੱਕੇ ਸੀ ਸ੍ਰੀ ਅੜੀਸਰ ਸਾਹਿਬ ਜਾਣ ਵਾਸਤੇ। ਮੀਂਹ ਬਹੁਤ ਆ ਰਿਹਾ ਸੀ ਅੱਜ ਸੁਬਾਹ, ਬੱਸ 'ਚ ਵੀ ਆ ਰਿਹਾ ਸੀ, ਤਾਂ ਹੀ ਮੈਂ ਪੂਰੀ ਵੀਡੀਓ ਜ਼ਿਆਦਾ ਬਣਾ ਨਹੀਂ ਸਕਿਆ। ਚਲੋ ਜੀ, ਹੁਣ ਆਪਾਂ ਸ੍ਰੀ ਅੜੀਸਰ ਸਾਹਿਬ ਪਹੁੰਚ ਚੁੱਕੇ ਹਾਂ। ਉਰਾਂ ਬਾਜ਼ਾਰਾਂ 'ਚ ਆਂਗੇ ਹਜੇ ਆਪਾਂ, ਤੁਹਾਨੂੰ ਗਾਹਾਂ ਦੀ ਵੀਡੀਓ ਵੀ ਦਿਖਾਵਾਂਗੇ। ਵੀਡੀਓ ਮੈਂ ਥੋੜ੍ਹੀ ਤੇਜ਼ ਕਰ ਰੱਖੀ ਹੈਗੀ ਤੇ ਤਾਂ ਹੀ ਥੋੜ੍ਹਾ ਜਿਹਾ ਹੈਂਗ ਹੂੰਗ ਹੋ ਸਕਦੀ ਹੈਗੀ, ਬਾਕੀ ਕੋਈ ਹੋਰ ਗੱਲ ਨਹੀਂ। ਆਹ ਦੇਖੋ ਬਾਜ਼ਾਰ 'ਚ ਆਂਗੇ, ਮੀਂਹ ਦਾ ਕਰਕੇ ਇੱਥੇ ਪਾਣੀ ਬਹੁਤ ਖੜ੍ਹਾ ਸੀਗਾ, ਕਿਉਂਕਿ ਮੀਂਹ ਬਹੁਤ ਆ ਰਿਹਾ ਸੀਗਾ, ਅੱਜ ਵੀ ਆ ਰਿਹਾ ਸੀ, ਕੱਲ੍ਹ ਵੀ ਬਹੁਤ ਆਇਆ ਮੀਂਹ। ਤੇ ਚਲੋ ਬਣੇ ਰਹੋ ਬਲੌਗ ਨਾਲ, ਅੱਗੇ ਤੁਹਾਨੂੰ ਦਰਸ਼ਨ ਕਰਾਉਣੇ ਆ। ਹੁਣ ਅਸੀਂ ਗੁਰੂ ਘਰ ਸਾਹਮਣੇ ਪਹੁੰਚ ਚੁੱਕੇ ਆਂਗੇ ਜਮਾਂ ਅੜੀਸਰ ਸਾਹਿਬ ਦੇ। ਚਲੋ ਫਿਰ ਚੱਲਦੇ ਹਾਂ ਅੰਦਰ, ਗਾਹਾਂ ਵੀ ਬਣਾ ਕੇ ਦਿਖਾਵਾਂ ਤੁਹਾਨੂੰ ਵੀਡੀਓ ਜਿਹੜੀ। ਦੇਖ ਸਕਦੇ ਹੋ ਤੁਸੀਂ, ਪਹਿਲਾਂ ਨਾਲੋਂ ਕਾਫੀ ਕੁਛ ਬਦਲ ਗਿਆ। ਇਹ ਤੋਂ ਪਹਿਲਾਂ ਮੈਂ ਲਗਭਗ 3 ਸਾਲ ਪਹਿਲਾਂ ਆਇਆ ਸੀ, ਉਦੋਂ ਆਹ ਸਾਰਾ ਕੁਛ ਹੈ ਨਹੀਂ ਸੀਗਾ, ਨਾ ਸ਼ੈੱਡ ਸੀ, ਨਾ ਇੰਨਾ ਕੁਛ ਸੀਗਾ। ਹੁਣ ਵਾਹਵਾ ਕੁਛ ਬਦਲ ਗਿਆ ਪਹਿਲਾਂ ਨਾਲੋਂ। ਫਿਰ ਅਸੀਂ ਇੱਥੇ ਪੈਰ ਧੋ ਲਏ। ਦੇਖੋ ਸਾਹਮਣੇ ਸੀ, ਕਰੋ ਦਰਸ਼ਨ ਸਾਰੇ ਜਣੇ। ਦੇਖ ਸਕਦੇ ਹੋ। ਵਿੱਚੋਂ ਵੀਡੀਓ ਸ਼ਾਇਦ ਬਲੈਕ ਹੋ ਗਈ, ਇਹਦਾ ਕੋਈ ਉਹ ਨਾ ਮੰਨਿਓ, ਸ਼ਾਇਦ ਐਡੀਟਿੰਗ ਵੇਲੇ ਕੁਛ ਹੋ ਗਿਆ। ਤੇ ਅੱਜ ਮੌਸਮ ਬਹੁਤ ਵਧੀਆ ਸੀਗਾ, ਠੰਡ ਸੀਗੀ, ਜ਼ਿਆਦਾ ਗਰਮੀ ਹੈ ਨਹੀਂ ਸੀਗੀ। ਤੇ ਇੱਕ ਮੈਂ ਤੁਹਾਨੂੰ ਇਤਿਹਾਸ ਦਿਖਾਉਣਾ ਇੱਥੋਂ ਦਾ, ਅੜੀਸਰ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਸਾਰਾ। ਇੱਥੇ ਸਾਰਾ ਇਤਿਹਾਸ ਲਿਖਿਆ ਹੋਇਆ, ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਠਹਿਰੇ ਸੀਗੇ।
ਹਾਂਜੀ, ਅਸੀਂ ਹੁਣ ਸ੍ਰੀ ਅੜੀਸਰ ਸਾਹਿਬ ਪਹੁੰਚ ਚੁੱਕੇ ਹਾਂਗੇ। ਤੁਹਾਨੂੰ ਮੈਂ ਇੱਥੋਂ ਦੀ ਵੀਡੀਓ ਦਿਖਾ ਦਿੰਦਾ। ਕੁਛ ਪਹਿਲਾਂ ਹੀ ਮੈਂ ਵੀਡੀਓ ਦਿਖਾਈਆਂ ਸੀ, ਹੁਣ ਉਹ ਤਾਂ ਅੰਦਰਲੀਆਂ ਸੀ, ਹੁਣ ਤੁਹਾਨੂੰ ਮੈਂ ਬਾਹਰੋਂ ਦਿਖਾ ਦਿੰਦਾ ਸਾਰੀ ਵੀਡੀਓ। ਆਹ ਲੰਗਰ ਹਾਲ ਆ ਗਿਆ ਇੱਧਰ।
ਚਲੋ ਜੀ, ਹੁਣ ਆਪਾਂ ਜਾ ਰਹੇ ਹਾਂ ਘਰ ਨੂੰ ਵਾਪਸ। ਹੁਣ ਅਸੀਂ ਸ੍ਰੀ ਅੜੀਸਰ ਸਾਹਿਬ ਤੋਂ ਵਾਪਸ ਆ ਚੁੱਕੇ ਹਾਂ ਘਰੇ। ਹੁਣ ਆਏ ਸੀਗੇ, ਸੁਬਾਹ ਅਸੀਂ ਗਏ ਸੀਗੇ, 6 ਵਜੇ ਗਏ ਸੀ ਇੱਥੋਂ ਤੇ 1:30 ਵਜੇ ਆਏ ਆਂਗੇ। ਤੇ ਬਾਕੀ ਤੁਸੀਂ ਬਲੌਗ ਦੇਖ ਹੀ ਲਿਆ ਹੋਊਗਾ, ਕਿਵੇਂ ਲੱਗਿਆ ਬਲੌਗ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਬਣੇ ਰਹੋ ਸਾਡੇ ਚੈਨਲ ਨਾਲ, ਲਾਈਕ ਕਰੋ, ਸਬਸਕ੍ਰਾਈਬ ਕਰੋ। ਤੇ ਜਿਹੜੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਲਾਈਕ ਵੀ ਕਰ ਲੈਣ।